ਉੱਤੇ ਚੜਾ ਦੇ, ਲੱਤਾਂ ਦੇ।
ਲਾ ਦੇ ਉੱਤੇ। ਉਹ ਤੂੰ ਕੰਮ ਕੁੰਮ ਤੇ ਆਉਣਾ ਕਿ ਨਾ?
ਹਾਂ, ਕੰਮ ਤੇ ਆਉਣਾ ਉੱਤੇ ਯਾਰ, ਗੱਲ ਬਾਹਰ ਚ ਰੋਕ ਕੇ ਤੂੰ ਮੈਨੂੰ ਰਿੰਗ ਮਾਰ, ਤੂੰ ਤਾਂ ਉੱਤੇ ਚੜਿਆ ਤੁਰਿਆ ਹੋਣਾ ਚਾਚਾ ਜੀ।
ਰਿੰਗ ਨੂੰ ਡੀਸੀ ਲੱਗਿਆ ਤੂੰ।
ਹਾਂ, ਡੀਸੀ ਲਗਾ, ਅੰਦਰ ਜਾ, ਅੰਦਰ ਜਾ, ਆ ਗਾ ਜਾ ਜਾ। ਹਾਂ,
ਹੁਣ ਤੂੰ ਕੰਮ ਤੇ ਆਉਣਾ ਕਿ ਕਿਵੇਂ ਕਰਦਾ?
ਕੰਮ ਤੇ ਆਉਣਾ। ਗੱਲ ਸੁਣ, ਤੂੰ ਮੇਰੇ ਨਾਲ ਕਮਿਟਮੈਂਟ ਦਾ ਪੂਰਾ ਉਤਰਿਆ, ਕਮਿਟਮੈਂਟ ਦਾ ਪੂਰਾ ਉਤਰਿਆ ਚਾਚਾ ਸਿਓ।
ਓਏ ਹੋਰ ਕਿਵੇਂ ਉਤਰੀਏ?
ਹਾਂ,
ਉੱਤੇ ਚੜਦਾ ਹੁਣ ਡਰਾਉਣਾ ਤੂੰ ਮੈਨੂੰ।
ਤੇ ਤੂੰ ਸਾਡੇ ਉੱਤੇ ਚੜਾਉਣਾ, ਮੇਰੀ ਸਾਲੀ ਮਿੱਧੀ ਜਾਂਦੀ, ਮੈਂ ਨਾਲ ਸੁਰਗਵਾਸ ਹੋ ਜਾਣਾ ਸੀ।
ਆਈ ਹੋ ਜਾਏਗਾ।
ਹੈਂ ਹੈਂ ਕਿ ਕਿਹੜੇ ਕੱਖ ਕੱਢ ਡੋਡੇ ਲਿਆ ਕੇ ਦਿੱਤੇ ਆ?
ਉਧਰ ਕੱਖ ਕੱਢ ਯਾਰ, ਲਹੂ ਪੀ ਰੱਖਿਆ ਤੈਂ। ਚੱਲ ਚੱਲ ਆਹੋ।
ਹਾਂ, ਉਹ ਪੈਂਤੀ ਸੌ ਵਾਲੇ ਡੋਡੇ ਲਿਆਂਦੇ ਚਾਚਾ, ਪਝੱਤਰ ਸੌ ਨੂੰ ਵਧੀਆ ਡੋਡੇ ਮਿਲਦੇ ਆ, ਉਹ ਲਿਆ ਕੇ ਦੇ।
ਤੂੰ ਮੇਰੀ ਗੱਲ ਸੁਣ, ਜੇ ਕੰਮ ਤੇ ਨਹੀਂ ਜਾਣਾ ਤਾਂ ਦੋ ਲੱਖ ਫੜਾ ਉਰੇ।
ਹੈਂ, ਤੇ ਕੰਮ ਨਹੀਂ ਕਰਿਆ ਤਿੰਨ ਮਹੀਨੇ, ਝੋਨਾ ਨਹੀਂ ਲਾਇਆ, ਕੱਦੂ ਨਹੀਂ ਕਰਿਆ।
ਦੋ ਲੱਖ ਫੜਾ ਉਰਾ ਮੇਰਾ। ਉਹ ਕਿਹੜਾ ਲਾਇਆ ਦਾ ਝੋਨਾ ਯਾਰ, ਕਮਾਲ ਹੈ ਤੇਰੀ।
ਹੈਂ ਹਾਂ,
ਮੇਰੀ ਗੱਲ ਸੁਣ, ਬੰਤ ਜੇ ਲਾਉ ਨਹੀਂ ਮੈਂ, ਤੂੰ ਆ ਜਾ।
ਲਾ ਯਾਰ ਮੇਰੇ ਵੱਲੋਂ ਬੰਦ ਤਾਂ ਮੇਰੇ ਯਾਰ ਬੇਸ਼ੱਕ ਅੱਜ ਮਾਰ ਦੇ, ਮੈਨੂੰ ਕੋਈ ਦੁੱਖ ਨਹੀਂ, ਠੀਕ ਹੈ ਨਾ? ਜਾਂ ਤਾਂ ਮੈਨੂੰ ਕਮਿਟਮੈਂਟ ਤੇ ਪੂਰੇ ਉਤਰੋ। ਜਦੋਂ ਤਾਂ ਬੰਦਾ ਰੱਖਣਾ ਹੁੰਦਾ ਉਦੋਂ ਤਾਂ ਤੁਸੀਂ ਹੁੰਦੇ ਆ ਹੋਰ, ਜਦੋਂ ਬੰਦਾ ਰੱਖ ਲੈਂਦੇ ਉਦੋਂ ਹੋ ਜਾਂਦੇ ਹੋਰ ਦੀ ਹੋਰ।
ਉਹ ਉਰੇ ਆਓ ਜੱਬਲ ਜਾ ਤੂੰ, ਤੂੰ ਬਾਗ ਚੱਲ।
ਹਾਂ, ਕਿਉਂ ਇਹ ਕਿੱਥੋਂ ਵਗ ਜੇ? ਇਹ ਤਾਂ ਸਿੱਧਾ ਹੈ।
ਮੈਂ ਕੋਲ ਚੱਲਿਆ ਬਾਈ। ਲੈ, ਜਾਂਦਾ
ਹਾਂ, ਕਿਉਂ ਇਹਨੂੰ ਪੜਾਉਣਾ ਲਿਖਾਉਣਾ, ਇਹਨੂੰ ਅਫਸਰ ਬਣਾਉਣਾ।
ਇਹ ਤਾਂ ਪੜ ਲਿਆ।
ਹਾਂ, ਪੜੂਗਾ।
ਉਹ ਯਾਰ ਬਾਈ ਹੱਥ ਬਣਾ ਬੰਨ ਕੀ ਬੇਨਤੀ ਹੈ ਮੇਰੀ, ਆ ਜਾ ਮੇਰੇ ਨਾਲ ਚਾੜਾ ਹੱਕ ਬੁਲਟ ਹੱਕ।
ਹਾਂ ਯਾਰ, ਮੈਂ ਨਹੀਂ ਨਾ ਨਾ ਬੁਲਟ ਉਦੋਂ ਤਾਂ ਫੜਾਉਂਦਾ ਨਹੀਂ, ਜਦੋਂ ਮੈਂ ਕਹਿੰਦਾ ਸਹੁਰੀ ਜਾਣਾ ਉਦੋਂ ਤਾਂ ਦਿੰਦਾ ਨਹੀਂ।
ਉਹਦੇ ਕਹਿੰਦੇ ਬੁਲਟ ਨਹੀਂ ਫੜਾਉਂਦਾ, ਅੱਜ ਹੱਕ ਲਾ।
ਅੱਜ ਛੇਤੀ ਫੜਿਆਉਣ ਦਾ ਮੇਰਾ ਮੈਨੂੰ ਬੁਲਟ ਵੀ ਦੇ ਰਿਹਾ।
ਤੈਨੂੰ ਮੈਂ ਕਿੰਨੀ ਵਾਰੀ ਕਦੇ ਕੱਖਾਂ ਵਾਲੀ ਦਵਾਈ ਪਾ ਲਈ, ਐਡੜੇ ਕੱਖ ਹੋਏ ਖੜੇ ਨੇ।
ਨਹੀਂ ਤੇਰੇ ਹੱਥ ਚੜਨੇ ਵੀ ਤੂੰ ਪਾ ਦੇ।
ਬਾਈ ਤੈਨੂੰ ਕਾਹਤੇ
ਬਾਈ ਮੈਨੂੰ ਡੀਸੀ ਲਾਊਗਾ ਬਾਈ, ਕਹਿੰਦਾ ਤੂੰ ਪੜ੍ਹ ਕੇ ਡੀਸੀ ਲਾਊਗਾ।
ਹਾਂ, ਡੀਸੀ ਲਵਾਉ ਮੈਂ, ਡੀਸੀ ਲੱਗ ਕੇ ਜਟਵੈੜੋ ਤੁਹਾਡਾ ਹੀ ਚਿੱਤੜ ਕੁੱਟਾਂਗੇ।
ਮਰ ਜਾ ਡੀ।
ਹੈਂ, ਇਹਦੇ ਡਾਂਗ ਫੇਰਾਂਗੇ।
ਬਾਈ ਇਹਦੀ ਡਾਂਗ ਫੇਰੂ ਪਹਿਲਾਂ।
ਉਹ ਬੰਤ ਆਉਂਦਾ ਸੀਗਾ ਪਿੱਛੇ।
ਹਾਂ, ਬੰਤ ਨੂੰ ਸੱਦ ਲਿਆ ਕਰੋ, ਜਦੋਂ ਗੱਲ ਹੁੰਦੀ ਆ ਬੰਤ ਨੂੰ ਸੱਦ ਲਓ, ਬੰਤ ਨੂੰ ਸੱਦ ਲਓ।
ਓਏ ਆ ਆ ਜਾ ਬਾਈ, ਆ ਜਾ ਆ ਜਾ।
ਹਾਂ
ਬੰਤ ਸੱਦੂਗਾ ਨਹੀਂ ਵਿਚੋਲਾ ਦੀ ਵਿੱਚੋਂ ਉਹ।
ਹਾਂ, ਵਿਚੋਲਾ ਸੀਗਾ, ਫਿਰ ਉਹਨੇ ਮੇਰੇ ਡਾਂਗ ਮਾਰੇ।
ਕੀ ਹੋ ਗਿਆ ਤੁਹਾਡੇ?
ਹੋ ਗਿਆ ਕਿ ਜੇ ਰੋਜ਼ ਆ ਜਾਂਦਾ ਵੇਖ, ਮੈਂ ਤੇ ਮੇਰੀ ਸਾਲੀ ਦਾ ਮੇਰੇ ਘਰ ਵਾਲੀ ਬੈਠੇ ਸੀ, ਉੱਤੇ ਚੜਾਦਾ ਲਿਆ ਕੇ ਮੋਟਰਸਾਈਕਲ।
ਤੂੰ ਮੇਰੀ ਗੱਲ ਸੁਣ, ਜੇ ਬਾਈ ਨਹੀਂ ਜਾਂਦਾ ਪੈਸੇ ਦਵਾ ਦੂੰਗਾ, ਠੀਕ ਹੈ?
ਲੈ ਲੈ ਲੈ,
ਮੈਂ ਬੰਦਾ ਹੋਰ ਦੇਖ ਲੂੰ ਕੋਈ ਯਾਰ।
ਤੇ ਦੇਖ ਲੈ ਫਿਰ ਬੰਦਾ।
ਬੰਦਾ ਦੇਖ ਲੈ।
ਹਾਂ,
ਹਾਂ ਹਾਂ, ਯਾਰ ਆਪਣੀ ਕਮੈਂਟਮੈਂਟ ਕਰੀ ਸੀ, ਵਧੀਆ ਡੋਡੇ ਸੜੇ ਵੇ ਪੈਂਤੀ ਸੌ ਵਾਲੇ ਡੋਡੇ ਲਿਆ ਕੇ ਦਿੰਦਾ, ਨਸ਼ਾ ਹੀ ਨਹੀਂ ਆਉਂਦਾ, ਇੰਜਣ ਹੀ ਨਹੀਂ ਉੱਠਦਾ।
ਬਸ ਜਵਾਬ ਹੈ ਹੈ
ਫਿਰ ਇਹ ਕੀ ਕਰੇ ਬਈ, ਇਹ ਨਹੀਂ ਆਉਂਦਾ ਕੰਮ ਤੇ ਫਿਰ।
ਹੈਂ, ਨਾ
ਬਾ ਠੀਕ ਆ, ਹੁਣ ਜੇ ਮੇਰੀ ਤੇ ਹਿੰਮਤ ਹੋਊ ਮੈਂ ਲੈ ਲੂੰ।
ਰਿਸ਼ਤੇਦਾਰ ਆਏ ਹੋਏ ਨੇ ਘਰੇ।
ਹਾਂ, ਸਾਲੀ
ਅੱਜ ਮੈਂ ਪਹਿਲੇ ਇੱਥੇ ਹੀ ਬੈਠਾ ਬਣਾ ਬਣਾਉਣਾ ਕਿੱਥੋਂ
ਹਾਂ ਨਹੀਂ ਸਾਲੀ ਮੇਰੀ, ਤੂੰ ਮੈਂ ਲੰਡਾ ਨਿੱਕਾ ਚੌਧਰੀ ਗੁੱਡੀ ਵਾਲੇ।
ਇਹ ਬਾਈ ਜੀ
ਹੈਂ, ਨਹੀਂ ਤੂੰ ਰਹਿ, ਆਪਣੀ ਯਾਰੀ ਹੈ ਯਾਰ।
ਹਾਂ,
ਫਿਰ ਕਿਵੇਂ ਕਰਦਾ
ਦੇਖ ਬਾਈ, ਇੱਕ ਤਾਂ ਡੋਡੇ ਲਿਆ ਕੇ ਦੇ ਵਧੀਆ ਪਝੱਤਰ ਸੌ ਵਾਲੇ ਕਿਲੋ, ਠੀਕ ਹੈ? ਫੇਰ ਜਿੰਨਾ ਚਿਰ ਮੇਰੇ ਇੱਥੇ ਰਿਸ਼ਤੇਦਾਰ ਆਏ ਵੇ ਆ, ਮੇਰੀ ਭੂਆ ਆਈ ਵੀ ਆ, ਉਹਨਾਂ ਚਿਰ ਮੈਂ ਨਹੀਂ ਆ ਸਕਦਾ।
ਉਹ ਆਈ ਹੋਈ ਹੈ।
ਹੋਰ
ਮੰਨ ਲਾ ਬੇਟਾ, ਮੰਨ ਲਾ ਉਹਨੂੰ।
ਮੈਂ ਤਾਂ ਤੇਰੇ ਰਿਸ਼ਤੇ ਦੀ ਗੱਲ ਚਲਾਈ ਆ ਭੂਆ ਨੇ।
ਹਾਂ, ਹਾਏ ਰੱਬਾ,
ਹਾਂ, ਜਦੋਂ ਗੱਲ
ਉਹ ਬਾਈ? ਫੇਰ ਕਰਾਈ ਰਿਸ਼ਤੇ ਤੂੰ ਯਾਰ, ਕੱਖ ਕੱਢ ਲੈ ਯਾਰ।
ਫੜਦਾ ਤੂੰ ਤੁਰਦਾ ਲੱਗੂ। ਮੇਰਾ ਰਿਸ਼ਤਾ ਹੁੰਦਾ ਸਾਲਾ ਭਾਨੀ ਮਾਰਦਾ ਮਲੰਗਾ।
ਹੈ
ਮੈਂ ਤਾਂ ਕਹਿੰਦਾ ਸਾਰੇ।
ਬੰਦਾ।